ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਕਾਂਗਰਸ ਦੇ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਚਰਨਜੀਤ ਚੰਨੀ ਹੋਰਾਂ ਵੱਲੋਂ ਜਿਹੜਾ ਬੀਤੇ ਦਿਨੀ ਇੱਕ ਬਿਆਨ ਦਿੱਤਾ ਗਿਆ, ਇੱਕ ਸਮਾਗਮ ਦੇ ਦੌਰਾਨ ਜਿਹੜਾ ਉਹਨਾਂ ਨੇ ਸੰਬੋਧਨ ਦੌਰਾਨ ਕਿਹਾ ਕਿ ਕਾਂਗਰਸ ਵਿੱਚ ਦਲਿਤਾਂ ਨੂੰ ਬਣਦੀ ਨੁਮਾਇੰਦਗੀ ਨਹੀਂ ਮਿਲ ਰਹੀ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਪ੍ਰਧਾਨ ਜਿਹੜਾ ਆ ਨਾਨ ਸ਼ਡਿਊਲ ਕਾਸਟ ਆ, ਜਿਹੜਾ ਸੀਐਲਪੀ ਲੀਡਰ ਆ ਉਹ ਨਾਨ ਸ਼ਡਿਊਲ ਕਾਸਟ ਆ, ਜਿਹੜੀ ਮਹਿਲਾ ਵਿੰਗ ਦੀ ਪ੍ਰਧਾਨ ਆ ਉਹ ਨਾਨ ਸ਼ਡਿਊਲ ਕਾਸਟ ਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਅੰਦਰ ਕਾਂਗਰਸ ਵੱਲੋਂ ਜਿਹੜਾ ਦਲਿਤ ਸਮਾਜ ਨੂੰ ਬਣਦਾ ਮਾਣ ਸਤਿਕਾਰ ਨਹੀਂ ਦਿੱਤਾ ਜਾ ਰਿਹਾ ਤੇ ਫਿਰ ਇਹ ਸਮਾਜ ਕਿੱਥੇ ਜਾਵੇ, ਜਿਨ੍ਹਾਂ ਦੀ ਆਬਾਦੀ ਪੈਂਤੀ ਪਰਸੈਂਟ ਦੇ ਕਰੀਬ ਆ ਤੇ ਦੁਆਬੇ ਦੇ ਅੰਦਰ ਜਿਹੜੀ ਆਬਾਦੀ ਆ ਉਹ ਇਸ ਤੋਂ ਵੀ ਵਧੇਰੇ ਆ। ਸੋ ਕਿੱਧਰ ਜਾਵੇ ਇਹ ਸਾਰਾ ਜਿਹੜਾ ਦਲਿਤ ਤਬਕਾ ਆ? ਜਿਹੜਾ ਇਹ ਬਿਆਨ ਚਰਨਜੀਤ ਚੰਨੀ ਹੋਰਾਂ ਨੇ ਦਿੱਤਾ, ਉਹਦੇ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਘਮਾਸਾਨ ਮਚ ਗਿਆ। ਬੇਸ਼ੱਕ ਕਾਂਗਰਸ ਦੇ ਅਲੱਗ-ਅਲੱਗ ਲੀਡਰਾਂ ਦੇ ਵੱਲੋਂ ਇਹਨੂੰ ਕੰਡੈਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਦੇ ਤੇ ਲੀਪਾ ਪੋਚੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਸੀਐਮ, ਸਾਬਕਾ ਸੀਐਮ ਆ ਚੰਨੀ ਹੋਰਾਂ ਨੇ ਵੀ ਕਿਹਾ ਕਿ ਕਾਂਗਰਸ ਜਾਤੀਵਾਦੀ ਪਾਰਟੀ ਨਹੀਂ ਹੈਗੀ, ਉਹ ਸਭ ਦਾ ਜਿਹੜਾ ਰੁਤਬੇ ਮੁਤਾਬਕ ਉਹਨੂੰ ਸਤਿਕਾਰ ਦਿੰਦੀ ਆ। ਪਰ ਅਲੱਗ-ਅਲੱਗ ਸਿਆਸੀ ਪਾਰਟੀਆਂ ਦੇ ਵਿੱਚ ਜਿਹੜੀ ਆ ਉਹ ਚਰਚਾ ਤੇਜ਼ ਹੋ ਗਈ ਆ ਕਾਂਗਰਸ ਦੇ ਇਸ ਬਿਆਨ ਨੂੰ ਲੈ ਕੇ। ਤੇ ਜੇ ਗੱਲ ਕਰੀਏ ਬਹੁਜਨ ਸਮਾਜ ਪਾਰਟੀ ਦੇ ਸੂਬਾ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਹੋਰਾਂ ਦੀ, ਤਾਂ ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਇਹ ਬਿਆਨ ਜਿਹੜਾ ਉਹਨਾਂ ਨੇ ਦਿੱਤਾ ਕਿ ਦਲਿਤ ਹੁਣ ਕਿੱਧਰ ਜਾਣ, ਉਹਨਾਂ ਨੂੰ ਸਾਹਿਬ ਕਾਂਸ਼ੀ ਰਾਮ ਜੀ ਦੀ ਲਿਖੀ ਕਿਤਾਬ ਚਮਚਾ ਯੁੱਗ ਜ਼ਰੂਰ ਪੜ੍ਹਨੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਲਗਾਤਾਰ ਜਿਹੜਾ ਦਲਿਤਾਂ ਦਾ ਸ਼ੋਸ਼ਣ ਕਰਦੀ ਆਈ ਆ। ਬਾਬਾ ਸਾਹਿਬ ਅੰਬੇਡਕਰ ਜੀ ਨੂੰ ਕਾਨੂੰਨ ਮੰਤਰੀ ਜਦੋਂ ਸੀਗੇ, ਉਹਨਾਂ ਨੂੰ ਵੀ ਰੋਕਿਆ ਤਾਂ ਕਾਂਗਰਸ ਨੇ ਰੋਕਿਆ। ਇਸ ਲਈ ਬਸਪਾ ਜਿਹੜੀ ਆ ਉਹ ਲਗਾਤਾਰ ਕਾਂਗਰਸ ਤੇ ਤਿੱਖੇ ਹਮਲੇ ਕਰਦੀ ਰਹੀ ਆ ਤੇ ਕਰਦੀ ਰਹੇਗੀ, ਕਿਉਂਕਿ ਕਾਂਗਰਸ ਜਿਹੜੀ ਆ ਮੁੱਢ ਕਦੀਮ ਤੋਂ ਉਹਨਾਂ ਦਾ ਜਿਹੜਾ ਚਿਹਰਾ ਆ ਉਹ ਦਲਿਤ ਵਿਰੋਧੀ ਰਿਹਾ। ਇਹ ਜਿਹੜਾ ਬਿਆਨ ਆ ਅਵਤਾਰ ਸਿੰਘ ਕਰੀਮਪੁਰੀ ਹੋਰਾਂ ਨੇ ਇੱਕ ਜਿਹੜਾ ਟੀਵੀ ਚੈਨਲ ਦੇ ਨਾਲ ਵਾਰਤਾ ਦੇ ਦੌਰਾਨ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਸਰਦਾਰ ਚੰਨੀ ਇਹ ਵੀ ਦੱਸਣ ਕਿ ਬੀਤੀ ਇੱਕੀ ਅਗਸਤ ਨੂੰ ਫਿਲੌਰ ਨੇੜਲੇ ਪਿੰਡ ਧੁਲੇਤੇ ਵਿੱਚ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਦੀਆਂ ਜਿਹੜੀਆਂ ਚਾਰ ਦੀਵਾਰੀ ਸੀ, ਦੀਵਾਰਾਂ ਸੀਗੀਆਂ, ਉਹਨਾਂ ਨੂੰ ਮੌਕੇ ਦੀ ਹਕੂਮਤ ਦੀ ਸ਼ਹਿ ਦੇ ਉੱਤੇ ਬਲਡੋਜ਼ਰਾਂ ਦੇ ਨਾਲ, ਜੇਸੀਬੀਆਂ ਦੇ ਨਾਲ ਤੋੜ ਦਿੱਤਾ ਗਿਆ, ਜਿਹਦੀ ਲੜਾਈ ਬਸਪਾ ਨੇ ਲੜੀ ਤੇ ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ, ਪਰ ਚੰਨੀ ਸਾਹਿਬ ਇੱਕ ਵਾਰੀ ਵੀ ਧੁਲੇਤੇ ਨਹੀਂ ਆਏ। ਉਹਨਾਂ ਨੇ ਕਿਹਾ ਕਿ ਜਿਹੜੀ ਕਾਂਗਰਸ ਆ ਉਹ ਤਾਂ ਦਲਿਤ ਵਿਰੋਧੀ ਹੈਗੀ ਆ, ਪਰ ਜਿਹੜੇ ਦਲਿਤ ਲੀਡਰ ਆ ਉਹ ਵੀ ਦਲਿਤਾਂ ਦੀ ਲੜਾਈ ਨਹੀਂ ਲੜ ਰਹੇ, ਉਹ ਆਪਣੀ ਲੜਾਈ ਲੜ ਰਹੇ ਆ, ਆਪਣੇ ਆਪ ਨੂੰ ਪ੍ਰੋਜੈਕਟ ਕਰਨ ਦੀ ਲੜਾਈ ਲੜ ਰਹੇ ਆ। ਸੋ ਬੜੇ ਖੁੱਲੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਗੱਲ ਚੰਨੀ ਸਾਹਿਬ ਨੇ ਅੱਜ ਕੀਤੀ ਆ। ਇਹਨੂੰ ਜਿਹੜਾ ਪੰਜਾਬ ਦਾ ਦਲਿਤ ਆ, ਦੇਸ਼ ਦਾ ਦਲਿਤ ਆ, ਉਹ ਸਾਹਿਬ ਕਾਂਸ਼ੀ ਰਾਮ ਜੀ ਦੀ ਸਮਝਾਈ ਗੱਲ ਤੇ ਹੀ ਸਮਝ ਗਿਆ ਸੀ। ਸੋ ਉਹਨਾਂ ਨੇ ਵੀ ਕਿਹਾ ਕਿ ਦਲਿਤਾਂ ਦੇ ਕੋਲ ਪਲੇਟਫਾਰਮ ਜਿਹੜਾ ਬਹੁਜਨ ਸਮਾਜ ਪਾਰਟੀ ਹੈਗਾ ਆ, ਸੋ ਤੁਸੀਂ ਫਿਕਰ ਨਾ ਕਰੋ। ਸੋ ਜਿਹੜੀ ਰਾਜਨੀਤੀ ਪ੍ਰਤੀਕਿਰਿਆ ਆ, ਉਹ ਲਗਾਤਾਰ ਚੰਨੀ ਸਾਹਿਬ ਦੇ ਬਿਆਨ ਤੋਂ ਬਾਅਦ ਪੰਜਾਬ ਦੇ ਅੰਦਰ ਤੇਜ਼ ਹੋ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਜਿਹੜਾ ਕਾਂਗਰਸ ਨੇ ਡਿਕਲੇਅਰ ਕਰ ਦਿੱਤਾ ਸੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਜਿਹੜੀ ਆ ਉਹ ਵਿਦਆਊਟ ਸੀਐਮ ਫੇਸ ਤੋਂ ਇਲੈਕਸ਼ਨ ਲੜੇਗੀ, ਕਿਸੇ ਨੂੰ ਵੀ ਸੀਐਮ ਫੇਸ ਡਿਕਲੇਅਰ ਨਹੀਂ ਕੀਤਾ ਜਾਏਗਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਾਂਗਰਸ ਦੇ ਵਿੱਚ ਇਹ ਘਮਾਸਾਨ ਸ਼ੁਰੂ ਹੋ ਗਿਆ, ਕਿਸ ਕਦਰ ਤੱਕ ਜਾਂਦਾ, ਇਹ ਆਉਣ ਵਾਲਾ ਸਮਾਂ ਦੱਸੇਗਾ ਤੇ ਆਪਾਂ ਵੀ ਤੁਹਾਡੇ ਨਾਲ ਫਿਰ ਜਿਹੜੀ ਇਹ ਚਰਚਾ ਨੂੰ ਅਗਲੇ ਸਿਰੇ ਤੋਂ ਕੰਟੀਨਿਊ ਕਰਾਂਗੇ। ਫਿਲਹਾਲ ਆਪਾਂ ਵੀ ਇਸ ਗੱਲ ਤੇ ਇੱਥੇ ਹੀ ਵਿਰਾਮ ਲਗਾਉਂਦੇ ਹਾਂ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਧੰਨਵਾਦ ਦੋਸਤੋ।